shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਮੀਟਿੰਗ ਸੱਦੀ ਹੈ। ਮੀਟਿੰਗ ਤੋਂ ਪਹਿਲਾਂ ਆਗੂ ਚਰਨਜੀਤ ਬਰਾੜ ਨੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜਾਂ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ shiromani akali dal ਨੂੰ ਬਚਾਉਣਾ ਤਾਂ ਮੀਟਿੰਗ ਦੇ ਵਿੱਚ ਜ਼ਰੂਰ ਬੋਲੋ।
ਸਤਿ ਸ਼੍ਰੀ ਅਕਾਲ ਜੀ। ਮੇਰੀ ਬੇਨਤੀ ਹੈ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ, ਸਾਰੇ ਹਲਕਾ ਇੰਚਾਰਜ ਸਾਹਿਬਾਨਾਂ ਨੂੰ ਕਿ ਅੱਜ shiromani akali dal ਦੀ ਜਿਹੜੀ ਮੀਟਿੰਗ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਰੱਖੀ ਗਈ ਹੈ, ਕਿਰਪਾ ਕਰਕੇ ਜੋ ਲੋਕ ਧਰਤੀ ਤੇ ਸੋਚਦੇ ਆ, ਜੋ ਤੁਸੀਂ ਦਿਲੋਂ ਸੋਚਦੇ ਹੋ ਕਿਹੜੇ ਕਾਰਨਾਂ ਕਰਕੇ ਪਾਰਟੀ ਡਿੱਗੀ ਹੈ ਤੇ ਕਿਹੜੇ ਕਿਹੜੇ ਤਰੀਕੇ ਵਰਤ ਕੇ ਪਾਰਟੀ ਉੱਠ ਸਕਦੀ ਹੈ, ਮੀਟਿੰਗ 'ਚ ਜ਼ਰੂਰ ਬੋਲਿਓ। ਇਹ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਗੁੰਜਾਇਸ਼ ਹੈ, ਬੇਨਤੀ ਹੈ। ਔਰ ਮੈਂ ਸਾਰੇ shiromani akali dal ਦੇ ਵੋਟਰਾਂ ਨੂੰ, ਵਰਕਰਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਆਪਣੇ ਹਲਕਾ ਇੰਚਾਰਜ ਨੂੰ, ਆਪਣੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ ਨੂੰ ਫੋਨ ਕਰੋ, ਮੈਸੇਜ ਭੇਜੋ ਕਿ ਜੋ ਧਰਤੀ ਦੀ ਗਰਾਊਂਡ ਦੀ ਸਥਿਤੀ ਹੈ ਉਹਦੇ ਬਾਰੇ ਜਾ ਕੇ ਜਿਹੜਾ ਹੈਗਾ ਜ਼ਰੂਰ ਮੀਟਿੰਗ ਦੇ ਵਿੱਚ ਗੱਲ ਕਰਨ ਤੇ ਉਸ ਸੋਚ ਦੇ ਮੁਤਾਬਕ, ਲੋਕਾਂ ਦੀ ਮੰਗ ਦੇ ਮੁਤਾਬਕ ਪਾਰਟੀ 'ਚ ਜੋ ਲੋੜੀਂਦੀਆਂ ਤਬਦੀਲੀਆਂ ਉਹ ਤੁਰੰਤ ਕੀਤੀਆਂ ਜਾਣ। ਮੈਂ ਤੁਹਾਨੂੰ ਇਹ ਵੀ ਯਾਦ ਕਰਾ ਦਿਆਂ ਕਿ ਪਹਿਲਾਂ ਵੀ ਮੀਟਿੰਗਾਂ ਹੋਈਆਂ, ਪਹਿਲਾਂ ਵੀ ਤੁਸੀਂ ਬੜੀਆਂ ਆਵਾਜ਼ਾਂ ਉਠਾਈਆਂ, ਨਾ ਤਾਂ ਕਿਤੇ ਉਹ ਲਿਖੀਆਂ ਜਾਂਦੀਆਂ ਤੇ ਨਾ ਉਹ ਕਿਸੇ ਕਾਰਵਾਈ ਰਜਿਸਟਰ ਚ ਆਉਂਦੀਆਂ ਤੇ ਨਾ ਉਹ ਪੂਰੀਆਂ ਕੀਤੀਆਂ ਜਾਂਦੀਆਂ। ਇਸ ਕਰਕੇ ਆਖਰੀ ਮੌਕਾ ਹੈ, ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਾਰਟੀ ਨੂੰ ਬਚਾ ਲਓ, ਤਕੜੇ ਹੋ ਕੇ ਪਾਰਟੀ ਦੇ ਵਿੱਚ ਜੋ ਸੁਧਾਰ ਕਰਨ ਵਾਲੇ ਆ ਸਹੀ ਤੌਰ ਤੇ, ਜਿਹੜੇ ਮੈਨੂੰ ਇਕੱਲੇ ਨੂੰ ਫੋਨ ਕਰਕੇ ਕਹਿੰਦੇ ਹੋ ਜਾਂ ਗਲੀ 'ਚ ਤੁਰਿਆ ਜਾਂਦਾ ਤੁਹਾਨੂੰ ਵੋਟਰ ਤੇ ਵਰਕਰ ਹਰੇਕ ਕਹਿੰਦਾ ਕਿ ਕਿਹੜੀਆਂ-ਕਿਹੜੀਆਂ ਤਬਦੀਲੀਆਂ ਪਾਰਟੀ 'ਚ ਲਿਆਓ, ਉਹ ਅੱਜ ਕਿਰਪਾ ਕਰਕੇ ਮੈਨੂੰ ਉਮੀਦ ਹੈ ਕਿ ਹਰੇਕ ਜਿਹੜਾ ਵੀ shiromani akali dal ਨੂੰ ਪਿਆਰ ਕਰਦਾ ਹੈ ਤਾਂ ਉਹ ਹਰ ਹਾਲਤ ਦੇ ਵਿੱਚ ਉਹ ਗੱਲ ਚੁੱਕੇ। ਇਕੱਲੇ ਹਲਕਾ ਇੰਚਾਰਜ ਰਹਿ ਕੇ, ਇਕੱਲੇ ਜ਼ਿਲ੍ਹਾ ਜਥੇਦਾਰ ਦਾ ਨਾਂ ਨਾਲ ਲਵਾ ਕੇ ਅਸੀਂ ਵੱਡੇ ਨਹੀਂ ਹੋ ਜਾਣਾ। ਜਿੰਨਾ ਚਿਰ ਵੋਟਰ ਨਹੀਂ ਸਾਡੇ ਨਾਲ ਜੁੜਦਾ, ਜਿੰਨਾ ਚਿਰ punjab ਦੇ ਲੋਕ ਨਹੀਂ ਜੁੜਦੇ, ਜਿੰਨਾ ਚਿਰ punjab ਦੇ ਮੁੱਦੇ ਨਹੀਂ ਅਸੀਂ ਉਠਾ ਸਕਦੇ, ਚੱਕ ਸਕਦੇ, ਤੇ ਸਾਨੂੰ ਮੇਰਾ ਖਿਆਲ ਹੈ ਕਿ ਓਨਾ ਚਿਰ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਸੋ ਸਾਰਿਆਂ ਨੂੰ ਆਖਰੀ ਵਾਰੀ ਇੱਕ ਵਾਰੀ ਫਿਰ ਬੇਨਤੀ ਹੈ, ਸਾਨੂੰ ਤਾਂ ਕਈ ਬੰਦਿਆਂ ਨੂੰ ਸੱਦਿਆ ਨਹੀਂ ਗਿਆ ਕਿਉਂਕਿ ਪਤਾ ਸੀ ਵੀ ਇਹ ਬੰਦੇ ਬੋਲ ਸਕਦੇ ਆ, ਕਹਿ ਸਕਦੇ ਆ, ਸਾਨੂੰ ਨਹੀਂ ਸੱਦਿਆ ਗਿਆ। ਪਰ ਚਲੋ ਜਿਨ੍ਹਾਂ ਨੂੰ ਸੱਦਿਆ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਤਕੜੇ ਹੋ ਕੇ punjab ਦਾ ਪੱਖ ਪੂਰਿਓ, shiromani akali dal ਦਾ ਪੱਖ ਪੂਰਿਓ। ਧੰਨਵਾਦ। ਵਾਹਿਗੁਰੂ ਜੀ।
shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਮੀਟਿੰਗ ਸੱਦੀ ਹੈ। ਮੀਟਿੰਗ ਤੋਂ ਪਹਿਲਾਂ ਆਗੂ ਚਰਨਜੀਤ ਬਰਾੜ ਨੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜਾਂ ਨੂੰ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ shiromani akali dal ਨੂੰ ਬਚਾਉਣਾ ਤਾਂ ਮੀਟਿੰਗ ਦੇ ਵਿੱਚ ਜ਼ਰੂਰ ਬੋਲੋ।
ਸਤਿ ਸ਼੍ਰੀ ਅਕਾਲ ਜੀ। ਮੇਰੀ ਬੇਨਤੀ ਹੈ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ, ਸਾਰੇ ਹਲਕਾ ਇੰਚਾਰਜ ਸਾਹਿਬਾਨਾਂ ਨੂੰ ਕਿ ਅੱਜ shiromani akali dal ਦੀ ਜਿਹੜੀ ਮੀਟਿੰਗ ਪਾਰਟੀ ਪ੍ਰਧਾਨ ਸਾਹਿਬ ਵੱਲੋਂ ਰੱਖੀ ਗਈ ਹੈ, ਕਿਰਪਾ ਕਰਕੇ ਜੋ ਲੋਕ ਧਰਤੀ ਤੇ ਸੋਚਦੇ ਆ, ਜੋ ਤੁਸੀਂ ਦਿਲੋਂ ਸੋਚਦੇ ਹੋ ਕਿਹੜੇ ਕਾਰਨਾਂ ਕਰਕੇ ਪਾਰਟੀ ਡਿੱਗੀ ਹੈ ਤੇ ਕਿਹੜੇ ਕਿਹੜੇ ਤਰੀਕੇ ਵਰਤ ਕੇ ਪਾਰਟੀ ਉੱਠ ਸਕਦੀ ਹੈ, ਮੀਟਿੰਗ 'ਚ ਜ਼ਰੂਰ ਬੋਲਿਓ। ਇਹ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਗੁੰਜਾਇਸ਼ ਹੈ, ਬੇਨਤੀ ਹੈ।
ਔਰ ਮੈਂ ਸਾਰੇ shiromani akali dal ਦੇ ਵੋਟਰਾਂ ਨੂੰ, ਵਰਕਰਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਆਪਣੇ ਹਲਕਾ ਇੰਚਾਰਜ ਨੂੰ, ਆਪਣੇ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ ਨੂੰ ਫੋਨ ਕਰੋ, ਮੈਸੇਜ ਭੇਜੋ ਕਿ ਜੋ ਧਰਤੀ ਦੀ ਗਰਾਊਂਡ ਦੀ ਸਥਿਤੀ ਹੈ ਉਹਦੇ ਬਾਰੇ ਜਾ ਕੇ ਜਿਹੜਾ ਹੈਗਾ ਜ਼ਰੂਰ ਮੀਟਿੰਗ ਦੇ ਵਿੱਚ ਗੱਲ ਕਰਨ ਤੇ ਉਸ ਸੋਚ ਦੇ ਮੁਤਾਬਕ, ਲੋਕਾਂ ਦੀ ਮੰਗ ਦੇ ਮੁਤਾਬਕ ਪਾਰਟੀ 'ਚ ਜੋ ਲੋੜੀਂਦੀਆਂ ਤਬਦੀਲੀਆਂ ਉਹ ਤੁਰੰਤ ਕੀਤੀਆਂ ਜਾਣ। ਮੈਂ ਤੁਹਾਨੂੰ ਇਹ ਵੀ ਯਾਦ ਕਰਾ ਦਿਆਂ ਕਿ ਪਹਿਲਾਂ ਵੀ ਮੀਟਿੰਗਾਂ ਹੋਈਆਂ, ਪਹਿਲਾਂ ਵੀ ਤੁਸੀਂ ਬੜੀਆਂ ਆਵਾਜ਼ਾਂ ਉਠਾਈਆਂ, ਨਾ ਤਾਂ ਕਿਤੇ ਉਹ ਲਿਖੀਆਂ ਜਾਂਦੀਆਂ ਤੇ ਨਾ ਉਹ ਕਿਸੇ ਕਾਰਵਾਈ ਰਜਿਸਟਰ ਚ ਆਉਂਦੀਆਂ ਤੇ ਨਾ ਉਹ ਪੂਰੀਆਂ ਕੀਤੀਆਂ ਜਾਂਦੀਆਂ। ਇਸ ਕਰਕੇ ਆਖਰੀ ਮੌਕਾ ਹੈ, ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਾਰਟੀ ਨੂੰ ਬਚਾ ਲਓ, ਤਕੜੇ ਹੋ ਕੇ ਪਾਰਟੀ ਦੇ ਵਿੱਚ ਜੋ ਸੁਧਾਰ ਕਰਨ ਵਾਲੇ ਆ ਸਹੀ ਤੌਰ ਤੇ, ਜਿਹੜੇ ਮੈਨੂੰ ਇਕੱਲੇ ਨੂੰ ਫੋਨ ਕਰਕੇ ਕਹਿੰਦੇ ਹੋ ਜਾਂ ਗਲੀ 'ਚ ਤੁਰਿਆ ਜਾਂਦਾ ਤੁਹਾਨੂੰ ਵੋਟਰ ਤੇ ਵਰਕਰ ਹਰੇਕ ਕਹਿੰਦਾ ਕਿ ਕਿਹੜੀਆਂ-ਕਿਹੜੀਆਂ ਤਬਦੀਲੀਆਂ ਪਾਰਟੀ 'ਚ ਲਿਆਓ, ਉਹ ਅੱਜ ਕਿਰਪਾ ਕਰਕੇ ਮੈਨੂੰ ਉਮੀਦ ਹੈ ਕਿ ਹਰੇਕ ਜਿਹੜਾ ਵੀ shiromani akali dal ਨੂੰ ਪਿਆਰ ਕਰਦਾ ਹੈ ਤਾਂ ਉਹ ਹਰ ਹਾਲਤ ਦੇ ਵਿੱਚ ਉਹ ਗੱਲ ਚੁੱਕੇ। ਇਕੱਲੇ ਹਲਕਾ ਇੰਚਾਰਜ ਰਹਿ ਕੇ, ਇਕੱਲੇ ਜ਼ਿਲ੍ਹਾ ਜਥੇਦਾਰ ਦਾ ਨਾਂ ਨਾਲ ਲਵਾ ਕੇ ਅਸੀਂ ਵੱਡੇ ਨਹੀਂ ਹੋ ਜਾਣਾ। ਜਿੰਨਾ ਚਿਰ ਵੋਟਰ ਨਹੀਂ ਸਾਡੇ ਨਾਲ ਜੁੜਦਾ, ਜਿੰਨਾ ਚਿਰ punjab ਦੇ ਲੋਕ ਨਹੀਂ ਜੁੜਦੇ, ਜਿੰਨਾ ਚਿਰ punjab ਦੇ ਮੁੱਦੇ ਨਹੀਂ ਅਸੀਂ ਉਠਾ ਸਕਦੇ, ਚੱਕ ਸਕਦੇ, ਤੇ ਸਾਨੂੰ ਮੇਰਾ ਖਿਆਲ ਹੈ ਕਿ ਓਨਾ ਚਿਰ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਸੋ ਸਾਰਿਆਂ ਨੂੰ ਆਖਰੀ ਵਾਰੀ ਇੱਕ ਵਾਰੀ ਫਿਰ ਬੇਨਤੀ ਹੈ, ਸਾਨੂੰ ਤਾਂ ਕਈ ਬੰਦਿਆਂ ਨੂੰ ਸੱਦਿਆ ਨਹੀਂ ਗਿਆ ਕਿਉਂਕਿ ਪਤਾ ਸੀ ਵੀ ਇਹ ਬੰਦੇ ਬੋਲ ਸਕਦੇ ਆ, ਕਹਿ ਸਕਦੇ ਆ, ਸਾਨੂੰ ਨਹੀਂ ਸੱਦਿਆ ਗਿਆ। ਪਰ ਚਲੋ ਜਿਨ੍ਹਾਂ ਨੂੰ ਸੱਦਿਆ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਤਕੜੇ ਹੋ ਕੇ punjab ਦਾ ਪੱਖ ਪੂਰਿਓ, shiromani akali dal ਦਾ ਪੱਖ ਪੂਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।